ਨਹੀਂ ਹੋ ਗਏ ਪਖੰਡ ਸ਼ੁਰੂ, ਬੰਨ ਲਿਆ ਸਿਰ?
ਸਿਰ ਮੇਰਾ ਸਵੇਰ ਦਾ ਦੁਖਣ ਡਿਆ ਅੱਜ।
ਇਹ ਤਾਂ ਦੁਖਣ ਡਿਆ ਕਿ ਤੈਨੂੰ ਮਾੜੀ ਜੀ ਇੰਨੀ ਗੱਲ ਕਹਿਤੀ ਵੀ ਆ ਰੱਖੜੀ ਦੇ ਉੱਤੇ ਆਪਣੇ ਭਰਾਵਾਂ ਕੋਲ $500 ਲਈ ਤੇ ਬਸ ਬਹਿ ਗਈ।
ਨਿਮਾਣੇ ਜੇ ਮੇਰੇ ਭਰਾ, ਪਤਾ ਕਿੰਨੀ ਜ਼ਿੰਮੇਵਾਰੀ ਉਹਨਾਂ ਦੇ ਸਿਰਾਂ ਤੇ।
ਉਹ ਹਰ ਵਾਰ 2-200 ਡਾਲਰ ਦੇ ਡਰਾਈ ਫਰੂਟਾਂ ਦੇ ਡੱਬੇ ਲੈ ਕੇ ਜਾਨੀ, ਮਠਿਆਈਆਂ, ਰੱਖੜੀਆਂ ਦੇ ਪੈਸੇ ਵੱਖ ਜਿਹੜੀ ਮੇਰੀ ਜੇਬ 'ਚ ਜਾਂਦੇ, ਤੇ ਲੈ ਕੇ ਉੱਥੋਂ $50 ਆਉਣੀ ਤੂੰ। ਐਤਕੀ ਇਹ ਕੰਮ ਨਹੀਂ ਹੋਣਾ ਚਾਹੀਦਾ।
ਕੁਛ ਨਹੀਂ ਚਾਹੀਦਾ ਮੈਨੂੰ ਮੇਰੇ ਭਰਾਵਾਂ ਕੋਲ, ਉਹ ਬਸ ਪਿਆਰ ਨਾਲ ਮੇਰੇ ਸਿਰ ਤੇ ਹੱਥ ਰੱਖ ਦੇਣ ਨਾ, ਮੇਰੇ ਵਾਸਤੇ ਉਨਾ ਹੀ ਬਹੁਤ ਹੈ।
ਅੱਛਾ, ਤੇ ਠੱਗਣ ਨੂੰ ਕੱਲਾ ਮੈਂ ਹੀ ਆ? ਜੇ ਸਾਲ 'ਚ ਉਹਨਾਂ ਦਾ ਇੱਕ ਦਿਨ ਆ ਜਾਂਦਾ ਵਾ, ਉਹ ਵੀ ਨਹੀਂ ਉਹਨਾਂ ਕੋਲ ਤੂੰ ਪੈਸੇ ਲੈ ਸਕਦੀ।
ਪਤੀ ਦੀ ਕਮਾਈ ਤੇ ਪਤਨੀ ਦਾ ਪੂਰਾ ਹੱਕ ਹੁੰਦਾ, ਠੀਕ ਹੈ ਨਾ? ਤੁਹਾਡੀ ਕਮਾਈ ਤੇ ਵੀ ਮੇਰਾ ਪੂਰਾ ਹੱਕ ਹੈ।
ਤੇ ਉਹ ਜਿਹੜੇ ਇੱਥੇ ਆਣ ਕੇ ਮੇਰੇ ਘਰ ਦੇ ਅਗਾੜੀ ਫੋਰਡ ਦੇ ਪਿੱਕੇ ਤੇ ਰੇਸਾਂ ਦਿੰਦੇ ਆ, ਉਹ ਕਮਾਈ ਨਹੀਂ ਕਰਦੇ?
ਬੱਚੇ ਨੇ, ਸ਼ੌਂਕ ਪੂਰਾ ਕਰਦੇ ਨੇ, ਫਿਰ ਕੀ ਹੋ ਗਿਆ? ਨਾਲੇ ਸਾਡੇ ਲਈ ਕਿੰਨਾ ਕਰਦੇ ਆ ਉਹ।
ਆਹ, ਸਾਡੇ ਲਈ ਕਿੰਨਾ ਕਰਦੇ ਆ? ਮੈਨੂੰ ਤੇ ਉਹਨਾਂ ਨੇ ਫੋਰਚੂਨਰ ਦਿੱਤੀ ਸੀ ਵਿਆਹ 'ਤੇ।
ਦਾਜ ਦਾ ਮਿਹਣਾ ਮਾਰਤਾ ਨਾ, ਮਾਰਤਾ ਨਾ ਮੈਨੂੰ ਦਾਜ ਦਾ ਮਿਹਣਾ ਅੱਜ। ਪਤਾ ਨਾ ਜਦੋਂ ਸਾਡਾ ਵਿਆਹ ਹੋਇਆ ਸੀ, ਮੇਰੇ ਘਰਦਿਆਂ ਨੇ ਪੁੱਛਿਆ ਸੀ ਕੀ ਚਾਹੀਦਾ? ਉਹ ਤਾਂ ਰੱਬ ਵਰਗੇ ਮੇਰੇ ਸੱਸ ਸਹੁਰਾ ਸੀਗੇ ਜਿਨ੍ਹਾਂ ਨੇ ਕਿਹਾ ਨਹੀਂ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਕੱਲੀ ਕੁੜੀ ਚਾਹੀਦੀ ਬਸ। ਤਾਂ ਅੱਜ ਤੁਸੀਂ ਮੈਨੂੰ ਦਾਜ ਦਾ ਮਿਹਣਾ ਮਾਰਤਾ।
अबे साले।
ਓਏ 498 ਦੀ ਧਾਰਾ ਨਾ ਲਵਾ ਮੇਰੇ ਤੇ ਦਾਜ ਦੀ। ਮੈਂ ਸਿਰਫ ਇੱਕ ਸਰਸਰੀ ਗੱਲ ਕੀਤੀ ਆ। ਐਤਕੀ $500 ਰੱਖੜੀ ਤੇ ਆਉਣਾ ਚਾਹੀਦਾ। ਆਹ ਗੱਲਾਂ ਇੱਧਰ ਉੱਧਰ ਦੀਆਂ ਨਾ ਬਣਾ, ਮੈਨੂੰ ਸਾਰਾ ਪਤਾ ਤੇਰਾ।
ਠੀਕ ਹੈ, ਸਵੇਰੇ ਫੋਨ ਹੋਊਗਾ ਘਰਦਿਆਂ ਨੂੰ, ਕਹਿਣਾ ਮੰਮਾ ਡੈਡੀ ਨੂੰ ਮੈਂ ਕਿ ਤੁਹਾਡਾ ਮੁੰਡਾ ਏਦਾਂ ਮੈਨੂੰ ਦਾਜ ਦੇ ਮਿਹਣੇ ਮਾਰਦਾ।
ਅੱਛਾ, ਹੁਣ ਤੂੰ ਪਿੰਡ ਮੇਰੇ ਘਰਦਿਆਂ ਨੂੰ ਫੋਨ ਕਰੇਂਗੀ?
ਹਾਂਜੀ, ਕਰਾਂਗੀ ਮੈਂ।
ਤੇ ਮੈਨੂੰ ਵੀ ਪਤਾ ਵਾ ਫਿਰ ਕਿ ਕਿੱਥੇ ਮੰਗਿਆ ਤੇਰਾ ਭਰਾ, ਬਠਿੰਡੇ। ਐਡਰੈਸ ਵੀ ਪਤਾ, ਫੋਨ ਨੰਬਰ ਵੀ। ਇਹੋ ਜਿਹੀ ਭਾਨੀ ਮਾਰੂੰਗਾ ਨਾ ਕਿ ਯਾਦ ਰੱਖੂੰਗੇ ਸਾਰੀ ਜ਼ਿੰਦਗੀ ਬਣ ਕੀ ਗਿਆ।
ਭਾਨੀਆਂ ਤੇ ਆ ਗਏ ਨਾ ਹੁਣ।
ਤੇ ਮੇਰੇ ਘਰਦਿਆਂ ਨੂੰ ਫੋਨ ਕਰਨ ਤੇ ਆ ਗਈ ਨਾ ਤੂੰ?
ਠੀਕ ਹੈ, ਠੀਕ ਹੈ, ਮੰਗ ਲਾਂਗੀ $500, ਯਾਰ ਹੀ ਮੰਗ ਲਾਂਗੀ। ਫੇਰ ਪੈ ਜਾਏਗੀ ਨਾ ਠੰਡ ਤੁਹਾਡੇ, ਫੇਰ ਪੈ ਜਾਏਗੀ ਠੰਡ।
ਆਈ ਨਾ ਲਾਈਨ ਤੇ ਹੁਣ।
ਜਾ ਚੱਲ ਜਾਓ ਮੇਰੇ ਲਾਗੋਂ।